ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ambedkar Academy Sangrur ਦੇ ਵੱਲੋਂ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਦੇ ਨਾਲ ਜੁੜ ਚੁੱਕੇ ਆ, ਕਿਰਪਾ ਕਰਕੇ ਸਾਰੇ ਵਿਦਿਆਰਥੀ ਜਲਦੀ ਨਾਲ ਆਪਣੀ ਆਪਣੀ ਅਟੈਂਡੈਂਸ ਸਾਂਝੀ ਕਰ ਦਿਓ ਜੀ। ਆਪਾਂ ਬਹੁਤ ਹੀ ਇੰਪੋਰਟੈਂਟ ਕਲਾਸ ਦੀ ਸ਼ੁਰੂਆਤ ਕਰਾਂਗੇ, SUPERFAST REVISION INDIAN HISTORY। ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਕਿਰਪਾ ਕਰਕੇ ਜਲਦੀ ਨਾਲ ਸਾਰੇ ਵਿਦਿਆਰਥੀ ਕਲਾਸ ਨੂੰ ਲਾਈਕ ਔਰ ਸ਼ੇਅਰ ਕਰ ਦਿਓ। ਆਪਾਂ ਬਿਨਾਂ ਕਿਸੇ ਦੇਰੀ ਤੋਂ ਬੜੀ ਇੰਪੋਰਟੈਂਟ ਕਲਾਸ ਦੀ ਸ਼ੁਰੂਆਤ ਕਰਾਂਗੇ। ਸੋ ਅੱਜ ਜਿਹੜੇ ਵਿਦਿਆਰਥੀ ਮਾਸਟਰ ਕਾਡਰ ਸਮਾਜਿਕ ਸਿੱਖਿਆ ਦਾ ਬੈਚ ਪਰਚੇਜ਼ ਕਰਦੇ ਆ, ਉਹਨਾਂ ਦੇ ਲਈ ਲੈਕਚਰਰ ਬੈਚ ਜਿਹੜਾ ਹੋਏਗਾ ਉਹ ਫ੍ਰੀ ਹੋਏਗਾ। ਸੰਬੰਧਿਤ ਵਿਦਿਆਰਥੀ ਜਲਦੀ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਵਿਦਿਆਰਥੀ ਅੱਜ ਲੈਕਚਰਰ ਹਿਸਟਰੀ ਦਾ ਪੈਕੇਜ ਜੁਆਇਨ ਕਰਦੇ ਆ, ਪਰਚੇਜ਼ ਕਰਦੇ ਆ, ਉਹਨਾਂ ਦੇ ਲਈ ਪ੍ਰੈਕਟਿਸ ਬੈਚ ਜਿਹੜਾ ਫ੍ਰੀ ਹੋਏਗਾ। ਸੋ ਦੁਬਾਰਾ ਰਿਪੀਟ ਕਰ ਰਹੇ ਹਾਂ ਜੀ, ਜਿਹੜੇ ਵਿਦਿਆਰਥੀ ਅੱਜ ਮਾਸਟਰ ਕਾਡਰ ਸਮਾਜਿਕ ਸਿੱਖਿਆ ਦਾ ਬੈਚ ਪਰਚੇਜ਼ ਕਰਦੇ ਆ, ਉਹਨਾਂ ਦੇ ਲਈ ਲੈਕਚਰਰ ਹਿਸਟਰੀ ਦਾ ਪੈਕੇਜ ਬਿਲਕੁਲ ਫ੍ਰੀ ਹੋਏਗਾ। ਤੇ ਜਿਹੜੇ ਵਿਦਿਆਰਥੀ ਅੱਜ ਲੈਕਚਰਰ ਹਿਸਟਰੀ ਦਾ ਪੈਕੇਜ ਪਰਚੇਜ਼ ਕਰਦੇ ਆ, ਉਹਨਾਂ ਦੇ ਲਈ ਪ੍ਰੈਕਟਿਸ ਬੈਚ ਫ੍ਰੀ ਹੋਏਗਾ। ਸੰਬੰਧਿਤ ਵਿਦਿਆਰਥੀ ਜਲਦੀ ਨਾਲ ਜੁਆਇਨਿੰਗ ਕਰਵਾ ਸਕਦੇ ਹੋ ਜੀ, ਕਿਉਂਕਿ ਅੱਜ ਤੁਹਾਡੇ ਕੋਲ ਬਹੁਤ ਵਧੀਆ ਆਫਰ ਹੈ, ਬਹੁਤ ਵੱਡਾ ਆਫਰ ਹੈ ਕਿ ਤੁਸੀਂ ਮਾਸਟਰ ਕਾਡਰ ਦੇ ਨਾਲ ਲੈਕਚਰਰ ਦਾ ਬੈਚ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਪ੍ਰਾਪਤ ਕਰ ਸਕਦੇ ਹੋ। ਲਗਭਗ ਤੁਹਾਡਾ 15-16 ਹਜ਼ਾਰ ਰੁਪਏ ਦਾ ਫਾਇਦਾ ਹੋਏਗਾ। ਸੋ ਜਲਦੀ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਿਰਫ 4 ਜਾਂ 5 ਟੋਕਨ ਅਸੀਂ ਰਿਲੀਜ਼ ਕਰਾਂਗੇ। ਸੋ ਵਿਦਿਆਰਥੀ ਰਿਪਲਾਈ ਕਰ ਦਿਓ, ਤੁਹਾਡੇ ਤੱਕ ਆਵਾਜ਼ ਨਹੀਂ ਪਹੁੰਚ ਰਹੀ, ਤਾਂ ਕਿ ਆਪਾਂ ਨੂੰ ਚੱਲਦੀ ਕਲਾਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਰਿਪਲਾਈ ਸਾਂਝਾ ਕਰ ਦਿਓ ਤੇ ਜਿੰਨੀ ਦੇਰ ਦੇ ਵਿੱਚ ਵਿਦਿਆਰਥੀ ਜੁੜਦੇ ਆਪਾਂ ਸਾਂਝਾ ਕਰਾਂਗੇ। Ambedkar Academy Sangrur ਦੇ ਵੱਲੋਂ lecturer history, political Punjabi, master cadre Punjabi, master cadre ਸਮਾਜਿਕ ਸਿੱਖਿਆ, ਪੀਐਸ ਟੈਟ ਅਤੇ UGC net ਦੇ ਬੈਚ ਸਟਾਰਟ ਹੋ ਚੁੱਕੇ ਆ। ਬਿਲਕੁਲ ਗਰੰਟੀ ਦੇ ਨਾਲ ਬੈਚ ਹੈ। ਅਗਰ ਤੁਹਾਨੂੰ ਤਿਆਰੀ ਨਾ ਵਧੀਆ ਲੱਗੀ ਤਾਂ ਤੁਸੀਂ ਸਾਡੇ ਤੋਂ ਆਪਣੀ ਫੀਸ ਵਾਪਸ ਕਰਵਾ ਸਕਦੇ ਹੋ। ਇਸ ਗੱਲ ਦੀ ਗਰੰਟੀ ਦੇ ਨਾਲ ਤਿਆਰੀ ਕਰਵਾਈ ਜਾਵੇਗੀ ਤੁਹਾਨੂੰ।
ਜਿਹੜੇ ਵੀ ਵਿਦਿਆਰਥੀ ਤਿਆਰੀ ਕਰਨਾ ਚਾਹੁੰਦੇ ਆ, 971500 8800 ਤੇ ਤੁਸੀਂ ਜਲਦੀ ਕਾਲ ਜਾਂ ਮੈਸੇਜ ਕਰਕੇ ਆਪਣਾ ਨਾਮ ਦਰਜ ਕਰਵਾ ਸਕਦੇ ਹੋ ਜੀ। 15 ਜੁਲਾਈ ਤੋਂ ਬੈਚ ਸਟਾਰਟ ਹੋ ਚੁੱਕਿਆ। ਨਵੇਂ ਬੈਚ ਸਟਾਰਟ ਹੋਇਆ ਨੂੰ ਅੱਜ 5 ਦਿਨ ਹੋਏ ਜੀ। ਤੁਸੀਂ ਜਲਦੀ ਦੇ ਨਾਲ ਸ਼ੁਰੂਆਤ ਕਰ ਸਕਦੇ ਹੋ। ਫਾਇਦਾ ਤੁਹਾਨੂੰ ਹੈ ਜੀ ਕਿ ਤੁਹਾਡਾ ਪੇਪਰ ਹੋਣ ਤੱਕ ਲਗਾਤਾਰ ਤਿਆਰੀ ਹੈ, ਲਿਖਣ ਦੀ ਜ਼ਰੂਰਤ ਨਹੀਂ ਹੈ, ਪ੍ਰਿੰਟ ਕਰਵਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਕਿਤਾਬ ਲੈਣ ਦੀ ਜ਼ਰੂਰਤ ਨਹੀਂ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਜੀ ਕਿ ਤੁਸੀਂ ਸਾਡੇ ਪੁਰਾਣੇ ਵਿਦਿਆਰਥੀਆਂ ਤੋਂ, ਅਮਨ ਜੀ, ਤੁਸੀਂ ਸੰਪਰਕ ਕਰ ਸਕਦੇ ਹੋ 971500 8800। ਸੋ ਤੁਸੀਂ ਬੈਚ ਜੁਆਇਨ ਕਰਨ ਤੋਂ ਪਹਿਲਾਂ ਨਾ ਇੱਕ ਵਾਰ ਸਾਡੇ ਪੁਰਾਣੇ ਵਿਦਿਆਰਥੀਆਂ ਤੋਂ ਪਤਾ ਕਰ ਲਿਓ ਕਿ AMBEDKAR ACADEMY SANGRUR ਵਾਲੇ ਕੁਝ ਕਰਵਾ ਰਹੇ ਨੇ ਕਿ ਗੱਲਾਂ ਹੀ ਗੱਲਾਂ ਨੇ। ਅਸੀਂ ਇਸ ਗੱਲ ਦਾ ਓਪਨ ਚੈਲੰਜ ਕਰਦੇ ਹਾਂ ਜੀ ਕਿ ਤੁਸੀਂ ਬੈਚ ਲੈਣ ਤੋਂ ਪਹਿਲਾਂ ਸਾਡੇ ਪੁਰਾਣੇ ਵਿਦਿਆਰਥੀਆਂ ਦੇ ਨਾਲ ਸੰਪਰਕ ਕਰ ਲਿਓ। ਜੇ ਤਾਂ ਤੁਹਾਨੂੰ ਸਾਡੇ ਪੁਰਾਣੇ ਵਿਦਿਆਰਥੀਆਂ ਨੇ ਗੱਲ ਕਹਿਤੀ ਕਿ ਹਾਂਜੀ, ਅਸੀਂ ਉਹਨਾਂ ਦੀ ਤਿਆਰੀ ਤੋਂ ਸੰਤੁਸ਼ਟ ਹਾਂ, ਤੁਸੀਂ ਬੈਚ ਲਵੋ, ਫਿਰ ਤੁਸੀਂ ਬੈਚ ਲੈ ਲਿਓ। ਅਦਰਵਾਈਜ਼ ਤੁਸੀਂ ਬੈਚ ਲੈਣ ਦੀ ਬਿਲਕੁਲ ਵੀ ਗਲਤੀ ਨਾ ਕਰਿਓ। ਅਸੀਂ ਇੰਨਾ ਤੁਹਾਨੂੰ ਆਫਰ ਦੇ ਰਹੇ ਹਾਂ ਜੀ। ਤੁਸੀਂ ਅਗਰ ਕੋਈ ਵੀ ਬੈਚ ਲੈਣ ਦੇ ਇੰਟਰਸਟਡ ਹੋ, ਸਾਨੂੰ ਆਪਣਾ ਐਡਰੈਸ ਦੱਸੋ, ਅਸੀਂ ਤੁਹਾਨੂੰ ਆਪਣੇ ਐਡਰੈਸ, ਤੁਹਾਡੇ ਐਡਰੈਸ ਦਾ ਸਟੂਡੈਂਟ ਦੱਸਾਂਗੇ, ਸਟੂਡੈਂਟ ਦੇ ਨਾਲ ਗੱਲ ਕਰ ਸਕਦੇ ਹੋ। ਸੋ ਜੇ ਤਾਂ ਉਹ ਸਟੂਡੈਂਟ ਨੇ ਤੁਹਾਨੂੰ ਕਹਿ ਦਿੱਤਾ ਕਿ ਹਾਂਜੀ, ਬੈਚ ਲੈ ਲਵੋ, ਫਿਰ ਤੁਸੀਂ ਬੈਚ ਲਿਓ, ਕਿਉਂਕਿ ਅਸੀਂ ਇਹ ਨਹੀਂ ਕਰਾਂਗੇ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ। ਜੋ ਅਸੀਂ ਕਹਾਂਗੇ ਉਹ ਤੁਹਾਨੂੰ ਮਿਲੇਗਾ, ਉਸ ਤੋਂ ਵੱਧ ਕੇ ਮਿਲੇਗਾ, ਉਸ ਤੋਂ ਘੱਟ ਨਹੀਂ ਮਿਲੇਗਾ। ਇਸ ਕਰਕੇ ਤੁਸੀਂ ਅਗਰ ਤਿਆਰੀ ਕਰਨ ਬਾਰੇ ਸੋਚ ਰਹੇ ਹੋ, ਪੇਪਰ ਕਲੀਅਰ ਕਰਨ ਬਾਰੇ ਸੋਚ ਰਹੇ ਹੋ, ਤੁਸੀਂ ਬਿਨਾਂ ਕਿਸੇ ਦੇਰੀ ਤੋਂ AMBEDKAR ACADEMY SANGRUR ਦੇ ਨਾਲ ਸੰਪਰਕ ਕਰਿਓ। ਇੱਕ ਤੁਹਾਡੇ ਕੋਲੇ ਮੌਕਾ ਹੈ, ਤੁਸੀਂ ਬੈਚ ਲਵੋ। ਜੇ ਤੁਹਾਨੂੰ ਤਿਆਰੀ ਨਾ ਵਧੀਆ ਲੱਗੀ, ਅਸੀਂ ਇਸ ਗੱਲ ਦੀ ਲਿਖਤੀ ਗਰੰਟੀ ਦੇਵਾਂਗੇ, ਤੁਹਾਡੀ ਪੂਰੀ ਫੀਸ ਵਾਪਸ ਕਰਾਂਗੇ। ਤੁਹਾਨੂੰ ਪੰਜਾਬ 'ਚ ਕਿਤੇ ਵੀ ਇੰਨੀ ਵੱਡੀ ਗਰੰਟੀ ਤੁਹਾਨੂੰ ਕਦੇ ਵੀ ਨਹੀਂ ਮਿਲੇਗੀ। ਠੀਕ ਹੈ ਜੀ। ਅਗਰ ਤੁਹਾਨੂੰ ਕਿਤੇ ਗਰੰਟੀ ਮਿਲਦੀ ਹੋਈ ਤਾਂ ਮੈਨੂੰ ਦੱਸ ਦਿਓ ਜੀ, ਮੈਂ ਤੁਹਾਨੂੰ ਫ੍ਰੀ 'ਚ ਕੋਚਿੰਗ ਦੇਵਾਂਗਾ। ਅਗਰ ਤੁਹਾਨੂੰ ਕਿਤੇ ਵੀ ਗਰੰਟੀ ਮਿਲਦੀ ਹੋਈ ਜੀ ਕਿ ਹਾਂਜੀ, ਜੇ ਤੁਹਾਨੂੰ ਕੋਰਸ ਨਾ ਵਧੀਆ ਲੱਗਿਆ, ਅਸੀਂ ਤੁਹਾਡੀ ਫੀਸ ਵਾਪਸ ਕਰਾਂਗੇ। ਸੋ ਬਿਨਾਂ ਕਿਸੇ ਦੇਰ ਤੋਂ ਸ਼ੁਰੂਆਤ ਆਪਾਂ ਕਰਾਂਗੇ। ਸਾਰੇ ਵਿਦਿਆਰਥੀ ਅਖੀਰ ਤੱਕ ਬਣੇ ਰਹੋ ਜੀ। ਅੱਜ ਜਿਹੜੇ ਵਿਦਿਆਰਥੀ ਮਾਸਟਰ ਕਾਡਰ ਦਾ ਬੈਚ ਲੈਂਦੇ ਆ, ਉਹਨਾਂ ਦੇ ਲਈ ਲੈਕਚਰਰ ਬੈਚ ਬਿਲਕੁਲ ਫ੍ਰੀ, ਤੇ ਜਿਹੜੇ ਵਿਦਿਆਰਥੀ ਲੈਕਚਰਰ ਲੈਂਦੇ ਆ, ਉਹਨਾਂ ਦੇ ਲਈ ਪ੍ਰੈਕਟਿਸ ਬੈਚ ਜਿਹੜਾ ਬਿਲਕੁਲ ਫ੍ਰੀ ਹੋਏਗਾ। ਤੋਂ ਸ਼ੁਰੂਆਤ ਆਪਾਂ ਕਰਾਂਗੇ ਜੀ। ਲਓ, ਕਲਿਆਣੀ ਦੇ ਚਾਲੁਕਿਆ ਵੰਸ਼ ਦੀ ਸਥਾਪਨਾ ਕਿਸਨੇ ਕੀਤੀ ਸੀ? ਬਿਲਕੁਲ ਜੀ, ਜੇ ਐਗਜ਼ਾਮ ਕਲੀਅਰ ਕਰਨਾ ਤਾਂ ਟੈਨਸ਼ਨ ਫ੍ਰੀ ਹੋ ਕੇ ਤਿਆਰੀ ਕਰੋ ਜੀ। ਬਿਲਕੁਲ ਜੀ। ਕਲਿਆਣੀ ਦੇ ਚਾਲੁਕਿਆ ਵੰਸ਼ ਦੀ ਸਥਾਪਨਾ ਕਿਸਨੇ ਕੀਤੀ ਸੀ? ਤੈਲਪ ਦੂਜਾ ਨੇ। ਤੈਲਪ ਦੂਜਾ ਤੁਹਾਡਾ ਬਿਲਕੁਲ ਰਾਈਟ ਹੈ ਜੀ। ਤੈਲਪ ਦੂਜਾ ਤੁਹਾਡਾ ਬਿਲਕੁਲ ਰਾਈਟ ਹੈ। ਕਲਿਆਣੀ ਦਾ ਸੌਰੀ, ਚਾਲੁਕਿਆ ਸਾਮਰਾਜ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ? ਚਾਲੁਕਿਆ ਵੰਸ਼ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ? ਤਿੰਨ ਭਾਗਾਂ ਦੇ ਵਿੱਚ, ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ। ਤੁਹਾਡਾ ਬਿਲਕੁਲ ਰਾਈਟ ਹੈ।
ਤਿੰਨ ਭਾਗ ਸੀ ਚਾਲੁਕਿਆ ਦੇ। ਕਿਹੜੇ ਕਿਹੜੇ ਸੀ? ਕਲਿਆਣੀ, ਵਤਾਪੀ ਤੇ ਵੇਂਗੀ। ਠੀਕ ਹੈ ਜੀ, ਇਹ ਤਿੰਨ ਭਾਗ ਦਿੱਤੇ ਗਏ ਸੀ। ਚਾਲੁਕਿਆ ਸਾਮਰਾਜ ਦੇ ਵੰਸ਼ ਦੇ ਜਿਹੜੇ ਸਮਰਾਟ ਸੀ, ਉਹ ਕਿਹੜੇ ਕੁਲ ਨਾਲ ਸੰਬੰਧਿਤ ਸੀ? ਚਾਲੁਕਿਆ ਵੰਸ਼ ਦੇ ਸਮਰਾਟ ਕਿਹੜੀ ਕੁਲ ਦੇ ਨਾਲ ਸੰਬੰਧਿਤ ਸੀ? ਸੋ ਜਲਦੀ ਨਾਲ ਸੰਪਰਕ ਕਰਕੇ ਅੱਜ ਤੁਸੀਂ ਆਫਰ ਲੈ ਸਕਦੇ ਹੋ ਜੀ, ਵੱਡਾ ਤੁਹਾਨੂੰ ਫਾਇਦਾ ਹੋਏਗਾ ਅੱਜ। ਤੋਂ ਬਿਲਕੁਲ ਜੀ, ਕਸੱਤਰੀ ਸੀ, ਕਸੱਤਰੀ। ਬੀ ਤੁਹਾਡਾ ਬਿਲਕੁਲ ਰਾਈਟ ਹੈ ਜੀ। ਬੀ, ਕਸੱਤਰੀ ਵੰਸ਼ ਦੇ ਨਾਲ ਸੰਬੰਧਿਤ ਸੀ ਚਾਲੁਕਿਆ ਦੇ ਸ਼ਾਸਕ। ਦੰਤੀ ਦੁਰਗ ਨੇ ਰਾਸ਼ਟਰਕੂਟ ਸਾਮਰਾਜ ਦੀ ਸਥਾਪਨਾ ਕਦੋਂ ਕੀਤੀ ਸੀ? ਸਾਰੇ ਵਿਦਿਆਰਥੀ ਰਿਪਲਾਈ ਕਰ ਦਿਓ ਕਿ ਦੰਤੀ ਦੁਰਗ ਨੇ ਰਾਸ਼ਟਰਕੂਟ ਸਾਮਰਾਜ ਦੀ ਸਥਾਪਨਾ ਕਦੋਂ ਕੀਤੀ ਸੀ। ਸੋ ਵਿਦਿਆਰਥੀਓ, ਵੈਸੇ ਆਪਣੀ ਕਲਾਸ ਅੱਧੇ ਘੰਟੇ ਦੀ ਆ, ਜੇ ਤੁਸੀਂ ਨੇ 60 ਪਲੱਸ ਵਿਦਿਆਰਥੀ ਜੋੜ ਦਿੱਤੇ ਤਾਂ ਕਲਾਸ ਪੂਰਾ 1 ਘੰਟਾ ਚੱਲੇਗੀ। ਇਹ ਤੁਹਾਡੇ ਤੇ ਡਿਪੈਂਡ ਹੈ ਜੀ। ਵੈਸੇ ਆਪਣੀ ਕਲਾਸ ਅੱਧੇ ਘੰਟੇ ਦੀ ਆ, ਜੇ ਤੁਸੀਂ ਨੇ 60 ਪਲੱਸ ਵਿਦਿਆਰਥੀ ਜੋੜ ਦਿੱਤੇ ਤਾਂ ਕਲਾਸ 1 ਘੰਟਾ ਚੱਲੇਗੀ। ਸੋ ਦੰਤੀ ਦੁਰਗ ਨੇ ਰਾਸ਼ਟਰਕੂਟ ਦੀ ਸਥਾਪਨਾ ਕੀਤੀ 752 53 ਦੇ ਵਿੱਚ। 52 53 ਸੀ ਰਾਈਟ ਹੈ ਜੀ। ਦੰਤੀ ਦੁਰਗ ਦਾ ਕਾਰਜਕਾਲ ਕਿੰਨਾ ਸੀ? ਦੰਤੀ ਦੁਰਗ ਦਾ ਕਾਰਜਕਾਲ ਕਿੰਨਾ ਸੀ? ਕਿਰਪਾ ਕਰਕੇ ਰਿਪਲਾਈ ਕਰ ਦਿਓ ਜੀ। ਬਿਲਕੁਲ ਜੀ, ਕੁਲਵਿੰਦਰ ਜੀ, ਵੀਰਪਾਲ ਜੀ, ਗੈਵੀ ਜੀ, ਲਾਈਕ ਔਰ ਸ਼ੇਅਰ ਕਰ ਦਿਓ। ਤੋ ਬਿਲਕੁਲ ਜੀ, 753 ਤੋਂ 58, 753 ਤੋਂ 58। ਦੰਤੀ ਦੁਰਗ ਦਾ ਉੱਤਰਾਧਿਕਾਰੀ ਕੌਣ ਸੀ? ਦੰਤੀ ਦੁਰਗ ਦਾ ਉੱਤਰਾਧਿਕਾਰੀ ਕੌਣ ਸੀ? ਦੰਤੀ ਦੁਰਗ ਦਾ ਉੱਤਰਾਧਿਕਾਰੀ ਸੀ ਉਹਦਾ ਚਾਚਾ ਕ੍ਰਿਸ਼ਨ ਪਹਿਲਾ, ਕ੍ਰਿਸ਼ਨ ਪਹਿਲਾ। ਤੇ ਕ੍ਰਿਸ਼ਨ ਪਹਿਲੇ ਦਾ ਕਾਰਜਕਾਲ ਕਿੰਨਾ ਸੀ? ਕ੍ਰਿਸ਼ਨ ਪਹਿਲੇ ਦਾ ਕਾਰਜਕਾਲ ਕਿੰਨਾ ਸੀ? ਕ੍ਰਿਸ਼ਨ ਪਹਿਲੇ ਦਾ ਕਾਰਜਕਾਲ ਸੀ 58 ਤੋਂ 73, 758 ਤੋਂ 73 ਤੱਕ। ਰਾਸ਼ਟਰਕੂਟ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਰਾਸ਼ਟਰਕੂਟ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਰਾਸ਼ਟਰਕੂਟਾਂ ਦੀ ਰਾਜਧਾਨੀ ਕਿਹੜੀ ਸੀ? ਸੋ ਪੋਲੀਟੀਕਲ ਲੈਕਚਰਰ ਦੇ ਆਪਾਂ ਨਵੇਂ ਨੋਟਸ ਤਿਆਰ ਕਰ ਦਿੱਤੇ ਆ, ਜਲਦੀ ਨਾਲ ਸੰਪਰਕ ਕਰ ਸਕਦੇ ਹੋ ਜੀ। ਪੋਲੀਟੀਕਲ ਲੈਕਚਰਰ ਦੇ ਨਵੇਂ ਨੋਟਸ, ਅਪਡੇਟ ਨੋਟਸ ਆਪਾਂ ਨੇ ਤਿਆਰ ਕਰ ਦਿੱਤੇ ਆ। ਸੋ ਬਿਲਕੁਲ ਜੀ, ਮਾਇਨਖੇਟ ਤੁਹਾਡਾ ਰਾਈਟ ਹੈ, ਮਾਇਨਖੇਟ ਤੁਹਾਡਾ ਬਿਲਕੁਲ ਰਾਈਟ ਹੈ ਜੀ। ਰਾਸ਼ਟਰਕੂਟ ਸਾਮਰਾਜ ਦੀ ਰਾਜਧਾਨੀ ਸੀ ਮਾਇਨਖੇਟ। ਪੱਲਵ ਸਾਮਰਾਜ ਦੀ ਸਥਾਪਨਾ ਕਿਸਨੇ ਕੀਤੀ ਸੀ? ਪੱਲਵ ਸਾਮਰਾਜ ਦੀ ਸਥਾਪਨਾ ਕਿਸਨੇ ਕੀਤੀ ਸੀ? ਪੱਲਵ ਦੀ।
ਕਰਿਓ ਜੀ ਰਿਪਲਾਈ। ਸਿੰਘ ਵਿਸ਼ਨੂੰ ਨੇ। ਸਿੰਘ ਵਿਸ਼ਨੂੰ। ਤੇ ਪੱਲਵ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਪੱਲਵ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਪੱਲਵ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਕਾਂਚੀ। ਕਾਂਚੀ ਤੁਹਾਡਾ ਬਿਲਕੁਲ ਰਾਈਟ ਹੈ। ਸਿੰਘ ਵਿਸ਼ਨੂੰ ਦਾ ਦਰਬਾਰੀ ਕਵੀ ਕੌਣ ਸੀ? ਸਿੰਘ ਵਿਸ਼ਨੂੰ ਦਾ ਦਰਬਾਰੀ ਕਵੀ ਕੌਣ ਸੀ? ਸਿੰਘ ਵਿਸ਼ਨੂੰ ਦਾ ਦਰਬਾਰੀ ਕਵੀ ਕੌਣ ਸੀ? ਭੈਰਵੀ। ਭੈਰਵੀ ਦੀ ਰਚਨਾ ਕਿਹੜੀ ਸੀ? ਭੈਰਵੀ ਦੀ ਰਚਨਾ ਕਿਹੜੀ ਸੀ? ਭੈਰਵੀ ਨੇ ਕਿਹੜੀ ਰਚਨਾ ਕੀਤੀ ਸੀ? ਭੈਰਵੀ ਦਾ ਗ੍ਰੰਥ ਕਿਹੜਾ ਸੀ? ਕਿਤਾਰਜੁਨੀਆ। ਕਿਤਾਰਜੁਨੀਆ ਤੁਹਾਡਾ ਬਿਲਕੁਲ ਰਾਈਟ ਹੈ ਜੀ, ਬਿਲਕੁਲ ਜੀ। ਇਸ ਤੋਂ ਬਾਅਦ ਆਪਾਂ ਕਰਾਂਗੇ, ਰਾਸ਼ਟਰਕੂਟ ਵੰਸ਼ ਦੀ ਮਾਤ ਭਾਸ਼ਾ ਕਿਹੜੀ ਸੀ? ਰਾਸ਼ਟਰਕੂਟ ਵੰਸ਼ ਦੀ ਮਾਤ ਭਾਸ਼ਾ ਕਿਹੜੀ ਸੀ? ਰਾਸ਼ਟਰਕੂਟਾਂ ਦੀ ਮਾਤ ਭਾਸ਼ਾ ਕੰਨੜ ਸੀ। ਕੰਨੜ ਤੁਹਾਡਾ ਬਿਲਕੁਲ ਰਾਈਟ ਹੈ। ਮੁਗਲ ਸਾਮਰਾਜ ਦੀ ਰਾਜ ਭਾਸ਼ਾ ਕਿਹੜੀ ਸੀ? ਮੁਗਲ ਸਾਮਰਾਜ ਦੀ ਰਾਜ ਭਾਸ਼ਾ ਕਿਹੜੀ ਸੀ? ਮੁਗਲ ਸਾਮਰਾਜ ਦੀ। ਮੁਗਲ ਸਾਮਰਾਜ ਦੀ ਸੀ ਫਾਰਸੀ। ਫਾਰਸੀ ਤੁਹਾਡਾ ਰਾਈਟ ਹੈ ਜੀ। ਤੇ ਗੁਪਤ ਕਾਲ ਦੀ ਰਾਜ ਭਾਸ਼ਾ ਕਿਹੜੀ ਸੀ? ਗੁਪਤ ਕਾਲ ਦੀ ਰਾਜ ਭਾਸ਼ਾ ਕਿਹੜੀ ਸੀ? ਗੁਪਤ ਕਾਲ। ਗੁਪਤ ਕਾਲ ਦੀ ਰਾਜ ਭਾਸ਼ਾ ਕਿਹੜੀ ਸੀ? ਸੰਸਕ੍ਰਿਤ। ਸੰਸਕ੍ਰਿਤ ਤੁਹਾਡਾ ਰਾਈਟ ਹੈ। ਦਿੱਲੀ ਸਲਤਨਤ ਦੀ ਰਾਜ ਭਾਸ਼ਾ ਕਿਹੜੀ ਸੀ? ਦਿੱਲੀ ਸਲਤਨਤ ਦੀ ਰਾਜ ਭਾਸ਼ਾ ਕਿਹੜੀ ਸੀ? ਦਿੱਲੀ ਸਲਤਨਤ ਦੀ ਰਾਜ ਭਾਸ਼ਾ ਪੇਪਰ 'ਚ ਕਾਫੀ ਵਾਰ ਆ ਚੁੱਕਿਆ, ਫਾਰਸੀ। ਫਾਰਸੀ ਤੁਹਾਡਾ ਬਿਲਕੁਲ ਰਾਈਟ ਹੈ ਜੀ। ਕਿਹੜੇ ਗੁਪਤ ਸਮਰਾਟ ਨੇ ਦੱਖਣੀ ਭਾਰਤ ਦੇ 12 ਰਾਜਿਆਂ ਤੇ ਜਿੱਤ ਪ੍ਰਾਪਤ ਕੀਤੀ ਹੈ? ਕਿਹੜੇ ਗੁਪਤ ਸਮਰਾਟ ਨੇ ਦੱਖਣੀ ਭਾਰਤ ਦੇ 12 ਰਾਜਿਆਂ ਤੇ ਜਿੱਤ ਪ੍ਰਾਪਤ ਕੀਤੀ ਸੀ? ਸਮੁੰਦਰ ਗੁਪਤ ਨੇ। ਸਮੁੰਦਰ ਗੁਪਤ ਦਾ ਕਾਰਜਕਾਲ ਕਿੰਨਾ ਸੀ? ਸਮੁੰਦਰ ਗੁਪਤ ਦਾ ਕਾਰਜਕਾਲ ਕਿੰਨਾ ਸੀ? ਟਾਈਮ ਪੀਰੀਅਡ ਕਿੰਨਾ ਸੀ? ਕਾਰਜਕਾਲ 335 ਤੋਂ 75। ਸਮੁੰਦਰ ਗੁਪਤ ਨੂੰ ਭਾਰਤ ਦਾ ਨੈਪੋਲੀਅਨ ਕਿਸ ਨੇ ਕਿਹਾ ਸੀ? ਸਮੁੰਦਰ ਗੁਪਤ ਨੂੰ ਭਾਰਤ ਦਾ ਨੈਪੋਲੀਅਨ ਕਿਸ ਨੇ ਕਿਹਾ ਸੀ?
ਬੀ.ਏ. ਸਮਿਥ ਨੇ। ਬੀ.ਏ. ਸਮਿਥ ਨੇ। ਸਮੁੰਦਰ ਗੁਪਤ ਦਾ ਦਰਬਾਰੀ ਕਵੀ ਕੌਣ ਸੀ? ਸਮੁੰਦਰ ਗੁਪਤ ਦਾ ਦਰਬਾਰੀ ਕਵੀ ਕੌਣ ਸੀ? ਦਰਬਾਰੀ ਇਤਿਹਾਸਕਾਰ ਕੌਣ ਸੀ? ਸਮੁੰਦਰੀ ਸੈਨਾ ਹਰੀਸੇਨ। ਹਰੀਸੇਨ ਤੁਹਾਡਾ ਰਾਈਟ ਹੈ। ਸਮੁੰਦਰ ਗੁਪਤ ਨੇ ਕਿਹੜੀ ਉਪਾਧੀ ਧਾਰਨ ਕੀਤੀ ਸੀ? ਸਮੁੰਦਰ ਗੁਪਤ ਨੇ ਕਿਹੜੀ ਉਪਾਧੀ ਧਾਰਨ ਕੀਤੀ ਸੀ? ਉਪਾਧੀ ਧਾਰਨ ਕੀਤੀ ਸੀ ਕਵੀ ਰਾਜ। ਕਵੀ ਰਾਜ ਤੁਹਾਡਾ ਬਿਲਕੁਲ ਰਾਈਟ ਹੈ ਜੀ। ਕਵੀ ਰਾਜ ਦੀ ਉਪਾਧੀ ਧਾਰਨ ਕਰਨ ਵਾਲਾ ਸੀ। ਅਸ਼ਟਾਂਗ ਸੰਗ੍ਰਹਿ ਨਾਮਕ ਗ੍ਰੰਥ ਦਾ ਰਚੇਤਾ ਕੌਣ ਹੈ? ਅਸ਼ਟਾਂਗ ਮਾਰਗ, ਅਸ਼ਟਾਂਗ ਸੰਗ੍ਰਹਿ ਨਾਮਕ ਗ੍ਰੰਥ ਦੀ ਰਚਨਾ ਕਿਸ ਨੇ ਕੀਤੀ ਹੈ? 38 ਨੰਬਰ ਦਾ ਰਿਪਲਾਈ ਕਰਿਓ ਸਾਰੇ ਵਿਦਿਆਰਥੀ। ਅਸ਼ਟਾਂਗ ਸੰਗ੍ਰਹਿ ਦਾ ਰਚੇਤਾ ਕੌਣ ਹੈ? ਬਰਾਹਮਿਹਿਰ। ਬਰਾਹਮਿਹਿਰ ਕਿਸ ਦੇ ਦਰਬਾਰ ਵਿੱਚ ਰਹਿੰਦਾ ਸੀ? ਬਰਾਹਮਿਹਿਰ ਕਿਸ ਦੇ ਦਰਬਾਰ 'ਚ ਰਹਿੰਦਾ ਸੀ? ਕਰਿਓ ਜੀ ਰਿਪਲਾਈ। ਬਰਾਹਮਿਹਿਰ ਕਿਸ ਦੇ ਦਰਬਾਰ ਵਿੱਚ ਸੀ? ਚੰਦਰਗੁਪਤ ਦੂਜੇ ਦੇ ਨੌ ਰਤਨਾਂ ਚੋਂ ਇੱਕ ਸੀ। ਧਨਵੰਤਰੀ, ਬਰਾਹਮਿਹਿਰ, ਕਾਲੀਦਾਸ, ਇਹ ਸਾਰੇ ਚੰਦਰਗੁਪਤ ਦੂਜੇ ਦੇ ਦਰਬਾਰ 'ਚ ਸੀ। ਬਿਲਕੁਲ ਰਾਈਟ ਹੈ। ਬਾਣਭੱਟ ਕਿਸ ਦੇ ਦਰਬਾਰ 'ਚ ਸੀ? ਬਾਣਭੱਟ ਕਿਸ ਦੇ ਦਰਬਾਰ ਵਿੱਚ ਸੀ? ਸੋ ਬਾਣਭੱਟ ਸੀ ਹਰਸ਼ਵਰਧਨ ਦੇ। ਬਾਣਭੱਟ ਹਰਸ਼ਵਰਧਨ ਦੇ। ਕਾਲੀਦਾਸ ਕਿਹੜੇ ਕਾਲ ਦਾ ਮਹੱਤਵਪੂਰਨ ਕਵੀ ਹੋਇਆ ਜੀ? ਕਾਲੀਦਾਸ ਕਿਹੜੇ ਕਾਲ ਦਾ ਮਹੱਤਵਪੂਰਨ ਕਵੀ? ਗੁਪਤ ਕਾਲ ਦਾ। ਗੁਪਤ ਕਾਲ ਦਾ ਸੀ, ਬਿਲਕੁਲ ਰਾਈਟ ਹੈ। ਗੁਪਤ ਕਾਲ ਕਿਹੜੇ ਧਰਮ ਲਈ ਸੁਨਹਿਰੀ ਯੁੱਗ ਸੀ? ਗੁਪਤ ਕਾਲ ਕਿਹੜੇ ਧਰਮ ਲਈ ਸੁਨਹਿਰੀ ਯੁੱਗ ਸੀ? ਸੋ ਰਿਪਲਾਈ ਕਰਨਾ ਕਿ ਗੁਪਤ ਕਾਲ ਕਿਹੜੇ? ਹਿੰਦੂ ਧਰਮ ਦੇ ਲਈ ਸੀ। ਹਿੰਦੂ ਧਰਮ ਦੇ ਲਈ ਸੀ। ਸੀ ਤੁਹਾਡਾ ਬਿਲਕੁਲ ਰਾਈਟ ਹੈ। ਗੁਪਤ ਸਾਮਰਾਜ ਦਾ ਸੰਸਥਾਪਕ ਕੌਣ ਸੀ? ਗੁਪਤ ਸਾਮਰਾਜ ਦਾ ਸੰਸਥਾਪਕ ਕੌਣ ਸੀ? ਗੁਪਤ ਦਾ ਸੰਸਥਾਪਕ ਸੀ ਸ੍ਰੀ ਗੁਪਤਾ। ਸ੍ਰੀ ਗੁਪਤ ਤੁਹਾਡਾ ਰਾਈਟ ਹੈ। ਸ੍ਰੀ ਗੁਪਤਾ। ਗੁਪਤ ਕਾਲ ਦੀ ਸਥਾਪਨਾ ਕਿਹੜੀ ਸਦੀ ਵਿੱਚ ਕੀਤੀ ਗਈ ਸੀ? ਗੁਪਤ ਕਾਲ ਦੀ ਸਥਾਪਨਾ ਕਿਹੜੀ ਸਦੀ ਵਿੱਚ ਕੀਤੀ ਗਈ ਸੀ?
ਕਿਹੜੀ ਸਦੀ ਵਿੱਚ ਗੁਪਤ ਕਾਲ ਸਥਾਪਿਤ ਕੀਤਾ ਗਿਆ? ਬਿਲਕੁਲ ਜੀ, ਤੀਜੀ ਸਦੀ 'ਚ ਕੀਤਾ ਗਿਆ ਸੀ ਜੀ, ਤੀਸਰੀ ਸਦੀ ਵਿੱਚ ਸਥਾਪਿਤ ਕੀਤਾ ਗਿਆ। ਚੰਦਰ ਵਿਆਕਰਨ ਕਿਸ ਦੀ ਰਚਨਾ? ਚੰਦਰ ਵਿਆਕਰਨ ਕਿਸ ਦੀ ਰਚਨਾ ਹੈ? ਕਿਰਪਾ ਕਰਕੇ ਰਿਪਲਾਈ ਕਰਨਾ ਸਾਰਿਆਂ ਨੇ ਕਿ ਚੰਦਰ ਵਿਆਕਰਨ ਕਿਸ ਦੀ ਰਚਨਾ ਹੈ? ਚੰਦਰ ਵਿਆਕਰਨ ਕਿਸ ਦੀ ਰਚਨਾ? ਚੰਦਰ ਗੋਮੀ ਦੀ, ਚੰਦਰ ਗੋਮੀ ਦੀ ਰਚਨਾ ਜੀ ਚੰਦਰ ਵਿਆਕਰਨ, ਤੁਹਾਡਾ ਬਿਲਕੁਲ ਰਾਈਟ ਹੈ। ਅਸ਼ਟ ਅਧਿਆਇ ਦਾ ਲੇਖਕ ਕੌਣ ਹੈ? ਅਸ਼ਟ ਅਧਿਆਇ ਦਾ ਲੇਖਕ ਕੌਣ ਹੈ? ਅਸ਼ਟ ਅਧਿਆਇ ਦਾ ਲੇਖਕ ਕੌਣ ਹੈ ਜੀ? ਅਸ਼ਟ ਅਧਿਆਇ ਦਾ ਪਾਣਨੀ, ਅਸ਼ਟ ਅਧਿਆਇ ਦਾ ਪਾਣਨੀ ਤੁਹਾਡਾ ਬਿਲਕੁਲ ਰਾਈਟ ਹੈ ਜੀ, ਪਾਣਨੀ ਤੁਹਾਡਾ ਰਾਈਟ ਹੈਗਾ। ਉਸ ਚੋਲ ਸ਼ਾਸਕ ਦਾ ਨਾਮ ਦੱਸੋ ਜਿਸ ਨੇ ਸਮੁੱਚੀ ਸ੍ਰੀਲੰਕਾ ਉੱਤੇ ਕਬਜ਼ਾ ਕੀਤਾ ਸੀ। ਉਸ ਚੋਲ ਸਮਰਾਟ ਦਾ ਨਾਮ ਦੱਸ ਦਿਓ ਜਿਸ ਨੇ ਸਮੁੱਚੀ ਲੰਕਾ ਉੱਪਰ ਕਬਜ਼ਾ ਕੀਤਾ ਸੀ। ਤੋ ਬਿਲਕੁਲ ਜੀ, 41 ਨੰਬਰ ਦਾ ਰਿਪਲਾਈ ਕਰਾਂਗੇ ਆਪਾਂ। 41 ਦਾ ਰਾਈਟ ਆਨਸਰ ਰਿਪਲਾਈ ਕਰਿਓ ਜੀ, ਕਿਸ ਨੇ ਲੰਕਾ ਤੇ ਕਬਜ਼ਾ ਕੀਤਾ? ਕਿਰਪਾ ਕਰਕੇ ਥੋੜਾ ਜਿਹਾ ਸੋਚ ਕੇ ਵਿਚਾਰ ਕੇ ਸਾਰੇ ਵਿਦਿਆਰਥੀ ਰਿਪਲਾਈ ਕਰਿਓ ਜੀ। ਪੂਰੀ ਲੰਕਾ ਤੇ ਕਬਜ਼ਾ ਕਰਨ ਵਾਲਾ ਕੌਣ ਸੀ? ਰਾਜਿੰਦਰ ਜਾਂ ਕੋਈ ਹੋਰ? ਪੂਰੀ ਲੰਕਾ ਤੇ ਕਬਜ਼ਾ ਕਰਨ ਵਾਲਾ ਕੌਣ ਸੀ? ਕਰਿਓ ਜੀ ਰਿਪਲਾਈ। ਸੋ ਬਾਕੀ ਸਾਰੇ ਵਿਦਿਆਰਥੀ ਵੀ ਸੋਚ ਕੇ ਵਿਚਾਰ ਕੇ ਰਿਪਲਾਈ ਕਰਿਓ ਜੀ ਕਿ ਉਸ ਚੋਲ ਸ਼ਾਸਕ ਦਾ ਨਾਮ ਦੱਸੋ ਜਿਸ ਨੇ ਪੂਰੀ ਲੰਕਾ ਤੇ ਕਬਜ਼ਾ ਕੀਤਾ ਸੀ। ਕੁਐਸਚਨ ਨੰਬਰ 41 ਆਪਾਂ ਕਰ ਰਹੇ ਹਾਂ। ਤੋ ਬਿਲਕੁਲ ਜੀ, ਤੁਹਾਡਾ ਰਾਈਟ ਹੈਗਾ ਬੀ, ਰਾਜਿੰਦਰ ਪਹਿਲਾ, ਰਾਜਿੰਦਰ ਪਹਿਲਾ। ਚੋਲ ਵੰਸ਼ ਦੇ ਸਮੇਂ ਦਾ ਸੰਗੀਤਕਾਰ ਕੰਬਨ ਕਿਹੜੀ ਭਾਸ਼ਾ ਦੇ ਨਾਲ ਸੰਬੰਧਿਤ ਸੀ? ਚੋਲ ਸਾਮਰਾਜ ਦਾ ਮਹਾਨ ਸਾਹਿਤਕਾਰ ਕੰਬਨ ਕਿਹੜੀ ਭਾਸ਼ਾ ਦਾ ਮਹਾਨ ਵਿਦਵਾਨ ਸੀ? ਸੋ ਕੰਬਨ ਸੀ ਤਾਮਿਲ ਦਾ। ਤਾਮਿਲ ਤੁਹਾਡਾ ਬਿਲਕੁਲ ਰਾਈਟ ਹੈ ਜੀ, ਕੰਬਨ ਸੀ ਤਾਮਿਲ ਦਾ, ਤਾਮਿਲ ਤੁਹਾਡਾ ਬਿਲਕੁਲ ਰਾਈਟ ਹੈ। ਖਜੁਰਾਹੋ ਮੰਦਰਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਖਜੁਰਾਹੋ ਸਥਿਤ ਮੰਦਰਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ?
ਖਜੁਰਾਹੋ ਸਥਿਤ ਮੰਦਰਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਤਾਂ ਬਿਲਕੁਲ ਜੀ, ਚੰਦੇਲ ਰਾਜਪੂਤਾਂ ਨੇ, ਚੰਦੇਲ ਰਾਜਪੂਤਾਂ ਨੇ। ਅਜੰਤਾ ਦੀਆਂ ਗੁਫਾਵਾਂ ਕਿਹੜੇ ਰਾਜ ਦੇ ਵਿੱਚ ਨੇ ਜੀ? ਅਜੰਤਾ ਦੀਆਂ ਗੁਫਾਵਾਂ ਕਿਹੜੇ ਰਾਜ ਦੇ ਵਿੱਚ ਨੇ? ਅਜੰਤਾ ਦੀਆਂ ਗੁਫਾਵਾਂ ਕਿਹੜੇ ਰਾਜ ਦੇ ਵਿੱਚ ਨੇ? ਸੋ ਕਿਰਪਾ ਕਰਕੇ ਜਿਹੜੇ ਵੀ ਵਿਦਿਆਰਥੀ ਅੱਜ ਮਾਸਟਰ ਕਾਡਰ ਦਾ ਬੈਚ ਪ੍ਰਾਪਤ ਕਰਦੇ ਆ, ਤੁਹਾਡੇ ਲਈ ਅੱਜ ਬਹੁਤ ਵੱਡਾ ਮੌਕਾ ਹੈ ਜੀ ਕਿ ਤੁਸੀਂ ਲੈਕਚਰਰ ਦਾ ਬੈਚ ਬਿਲਕੁਲ ਫ੍ਰੀ ਪ੍ਰਾਪਤ ਕਰ ਸਕਦੇ ਹੋ ਵਿਦ ਬੁੱਕਸ। ਸੋ ਜਲਦੀ ਨਾਲ ਆਪਣੇ ਨਾਮ ਦਰਜ ਕਰਵਾ ਦਿਓ, ਬੈਚ ਆਪਾਂ ਨੇ ਸਟਾਰਟ ਕਰ ਦਿੱਤਾ ਹੈ। ਤਾਂ ਬਿਲਕੁਲ ਜੀ, ਤੁਹਾਡਾ ਰਾਈਟ ਹੈ, ਮਹਾਰਾਸ਼ਟਰ ਦੇ ਵਿੱਚ ਨੇ, ਮਹਾਰਾਸ਼ਟਰ ਦੇ ਵਿੱਚ ਨੇ ਜੀ ਅਜੰਤਾ ਦੇ ਗੁਫਾਵਾਂ। ਸਾਂਚੀ ਦਾ ਸਤੂਪ ਕਿਹੜੇ ਰਾਜ ਦੇ ਵਿੱਚ ਹੈ? ਸਾਂਚੀ ਦਾ ਸਤੂਪ ਕਿਹੜੇ ਰਾਜ ਦੇ ਵਿੱਚ ਹੈ? ਸਾਂਚੀ ਦਾ ਸਤੂਪ ਕਿਹੜੇ ਰਾਜ ਦੇ ਵਿੱਚ ਹੈ? ਸਾਂਚੀ ਦਾ ਸਤੂਪ ਹੈ ਜੀ ਮੱਧ ਪ੍ਰਦੇਸ਼ ਦੇ ਵਿੱਚ, ਐਮਪੀ ਦੇ ਵਿੱਚ ਸਾਂਚੀ ਦਾ ਸਤੂਪ ਤੁਹਾਡਾ ਰਾਈਟ ਹੈ। ਸਾਂਚੀ ਦਾ ਸਤੂਪ ਹੈ ਜੀ ਐਮਪੀ ਦੇ ਵਿੱਚ। ਸੂਰਜ ਮੰਦਿਰ ਕਿੱਥੇ ਹੈ? ਸੂਰਜ ਮੰਦਿਰ ਕਿਹੜੇ ਰਾਜ ਦੇ ਵਿੱਚ ਹੈ? ਸਾਰੇ ਵਿਦਿਆਰਥੀ ਰਿਪਲਾਈ ਕਰ ਦਿਓ, ਸੂਰਜ ਮੰਦਿਰ ਕਿਹੜੇ ਰਾਜ ਦੇ ਵਿੱਚ ਹੈ? ਕੋਨਾਰਕ ਦਾ ਸੂਰਜ ਮੰਦਿਰ ਉੜੀਸਾ ਦੇ ਵਿੱਚ ਹੈ ਜੀ। ਕੋਨਾਰਕ ਦਾ ਸੂਰਜ ਮੰਦਿਰ ਉੜੀਸਾ ਦੇ ਵਿੱਚ ਹੈ, ਤੁਹਾਡਾ ਬਿਲਕੁਲ ਰਾਈਟ ਹੈ। ਸੋਮਨਾਥ ਮੰਦਿਰ ਕਿਹੜੇ ਰਾਜ ਦੇ ਵਿੱਚ ਹੈ? ਸੋਮਨਾਥ ਮੰਦਿਰ ਕਿਹੜੇ ਰਾਜ ਦੇ ਵਿੱਚ ਹੈ? ਸੋਮਨਾਥ ਮੰਦਿਰ ਕਿਹੜੇ ਰਾਜ ਦੇ ਵਿੱਚ ਹੈ? ਸੋਮਨਾਥ ਮੰਦਿਰ ਹੈ ਜੀ ਗੁਜਰਾਤ ਵਿੱਚ, ਗੁਜਰਾਤ ਤੁਹਾਡਾ ਰਾਈਟ ਹੈ। ਤੁਰਕਾਂ ਦਾ ਪਹਿਲਾ ਸੁਲਤਾਨ ਕੌਣ ਸੀ? ਤੁਰਕਾਂ ਦਾ ਪਹਿਲਾ ਸ਼ਾਸਕ ਕੌਣ ਸੀ? ਰਿਪਲਾਈ ਕਰ ਦਿਓ ਜੀ। ਤੁਰਕਾਂ ਦਾ ਪਹਿਲਾ ਸਮਰਾਟ ਸੀ ਕੌਣ? ਤਾਂ ਬਿਲਕੁਲ ਜੀ, ਮੁਹੰਮਦ ਬਿਨ ਕਾਸਮ। ਮੁਹੰਮਦ ਬਿਨ ਕਾਸਮ ਨੇ ਭਾਰਤ ਤੇ ਹਮਲਾ ਕਦੋਂ ਕੀਤਾ ਸੀ? ਮੁਹੰਮਦ ਬਿਨ ਕਾਸਮ ਨੇ ਭਾਰਤ ਤੇ ਹਮਲਾ ਕਦੋਂ ਕੀਤਾ ਸੀ? 712 ਦੇ ਵਿੱਚ ਸਿੰਧ ਤੇ ਹਮਲਾ ਕੀਤਾ ਸੀ ਰਾਜਾ ਦਾਹਿਰ ਦੇ ਸਮੇਂ, ਰਾਜਾ ਦਾਹਿਰ ਦੇ ਸਮੇਂ। ਇਸ ਤੋਂ ਬਾਅਦ ਆਪਾਂ ਕਰਾਂਗੇ ਕਿਹੜੇ ਹਿੰਦੂ ਸ਼ਾਹੀ ਸ਼ਾਸਕ ਨੇ ਮਹਿਮੂਦ ਗਜ਼ਨਵੀ ਤੋਂ ਹਾਰ ਕੇ ਆਤਮ ਹੱਤਿਆ ਕਰ ਲਈ ਸੀ? ਇੰਪੋਰਟੈਂਟ ਹੈ ਜੀ। ਮਹਿਮੂਦ ਗਜ਼ਨਵੀ ਤੋਂ ਹਾਰ ਕੇ ਕਿਸਨੇ ਆਤਮ ਹੱਤਿਆ ਕਰ ਲਈ ਸੀ? ਕੁਐਸਚਨ ਨੰਬਰ 45। ਤੋਂ 45 ਦਾ ਰਾਈਟ ਹੈ ਜੀ ਜੈਪਾਲ, ਜੈਪਾਲ ਤੁਹਾਡਾ ਰਾਈਟ ਹੈ ਜੀ ਇਹ। ਤੇ ਮਹਿਮੂਦ ਗਜ਼ਨਵੀ, ਮਹਿਮੂਦ ਗਜ਼ਨਵੀ ਨੇ ਭਾਰਤ ਤੇ ਕਿੰਨੇ ਹਮਲੇ ਕੀਤੇ ਸੀ? ਬਿਲਕੁਲ ਜੀ, ਰਿਪਲਾਈ ਕਰ ਦਿਓ ਕਿ ਮਹਿਮੂਦ ਗਜ਼ਨਵੀ ਨੇ ਭਾਰਤ ਤੇ ਕਿੰਨੇ ਹਮਲੇ ਕੀਤੇ ਸੀ? ਕਿਰਪਾ ਕਰਕੇ ਸੋਚ ਕੇ ਸਾਰਾ ਰਿਪਲਾਈ ਕਰਨਾ। ਸੋ ਬਿਲਕੁਲ ਜੀ, 17 ਹਮਲੇ ਕੀਤੇ ਸੀ। ਗਜ਼ਨਵੀ ਨੇ ਸੋਮਨਾਥ ਮੰਦਰ ਕਦੋਂ ਲੁੱਟਿਆ ਸੀ? ਗਜ਼ਨਵੀ ਨੇ ਸੋਮਨਾਥ ਮੰਦਰ ਕਦੋਂ ਲੁੱਟਿਆ ਸੀ? ਕਿਰਪਾ ਕਰਕੇ ਰਿਪਲਾਈ ਕਰ ਦਿਓ ਕਿ ਗਜ਼ਨਵੀ ਨੇ ਸੋਮਨਾਥ ਮੰਦਰ ਕਦੋਂ ਲੁੱਟਿਆ ਸੀ?
1025 ਦੇ ਵਿੱਚ। ਤੇ ਸੋਮਨਾਥ ਮੰਦਿਰ ਨੂੰ ਲੁੱਟਣਾ ਕਿੰਨਵਾਂ ਹਮਲਾ ਸੀ? ਸੋਮਨਾਥ ਮੰਦਿਰ ਨੂੰ ਲੁੱਟਣਾ ਗਜ਼ਨਵੀ ਦਾ ਕਿੰਨਵਾਂ ਹਮਲਾ ਸੀ? ਸੋਮਨਾਥ ਮੰਦਿਰ ਨੂੰ ਲੁੱਟਣਾ ਗਜ਼ਨਵੀ ਦਾ 16ਵਾਂ। 16ਵਾਂ ਤੁਹਾਡਾ ਬਿਲਕੁਲ ਰਾਈਟ ਹੈ ਜੀ। ਤੇ ਗਜ਼ਨਵੀ ਦੇ ਦਰਬਾਰੀ ਇਤਿਹਾਸਕਾਰ ਕੌਣ ਕੌਣ ਸੀ? ਗਜ਼ਨਵੀ ਦੇ ਦਰਬਾਰੀ ਇਤਿਹਾਸਕਾਰ ਕੌਣ ਕੌਣ ਸੀ? ਗਜ਼ਨਵੀ ਦੇ ਦਰਬਾਰੀ ਇਤਿਹਾਸਕਾਰ ਕੌਣ ਕੌਣ ਸੀ? ਕਿਰਪਾ ਕਰਕੇ ਸਾਰੇ ਵਿਦਿਆਰਥੀ ਰਿਪਲਾਈ ਕਰ ਦਿਓ। ਫੂਫਾ, ਬਿਲਕੁਲ ਜੀ, ਬਹੁਤ ਵਧੀਆ। FUFA, F ਤੇ ਫਾਰੂਖੀ, ਯੂ ਤੇ ਉਤਵੀ, ਐਫ ਤੇ ਫਿਰਦੌਸੀ ਤੇ ਅਲਬਰੂਨੀ। ਠੀਕ ਹੈ ਜੀ, ਇਹ ਚਾਰ ਇਤਿਹਾਸਕਾਰ ਸੀ। ਸੋਮਨਾਥ ਦੇ ਮੰਦਿਰ ਦਾ ਸੰਬੰਧ ਕਿਹੜੇ ਦੇਵਤੇ ਨਾਲ ਹੈ? ਸੋਮਨਾਥ ਦੇ ਮੰਦਿਰ ਦਾ ਸੰਬੰਧ ਕਿਹੜੇ ਦੇਵਤੇ ਨਾਲ ਹੈ? ਸੋਮਨਾਥ ਦੇ ਮੰਦਿਰ ਦਾ ਸੰਬੰਧ ਕਿਹੜੇ ਦੇਵਤੇ ਨਾਲ ਹੈ? ਵੈਰੀ ਗੁੱਡ, ਬਹੁਤ ਵਧੀਆ ਜੀ। ਕਿਹੜੇ ਦੇਵਤੇ ਨਾਲ ਹੈ? ਕਿਰਪਾ ਕਰਕੇ ਸੋਚ ਕੇ, ਵਿਚਾਰ ਕੇ ਰਿਪਲਾਈ ਕਰਿਓ ਜੀ। ਸੋਮਨਾਥ ਮੰਦਿਰ ਹੈ ਜੀ, ਸ਼ਿਵ ਜੀ ਦੇ ਨਾਲ ਸੰਬੰਧਿਤ ਹੈ। ਸੀ ਤੁਹਾਡਾ ਰਾਈਟ ਹੈ ਜੀ, ਸੀ ਤੁਹਾਡਾ ਬਿਲਕੁਲ ਰਾਈਟ ਹੈ। ਗੁਜਰਾਤ ਵਿੱਚ ਸੋਮਨਾਥ ਮੰਦਿਰ। ਇਸ ਤੋਂ ਬਾਅਦ ਮਹਿਮੂਦ ਗਜ਼ਨਵੀ ਨੂੰ ਹਮਲੇ ਦੀ ਪ੍ਰੇਰਣਾ ਕਿਸ ਤੋਂ ਮਿਲੀ ਸੀ? ਮਹਿਮੂਦ ਗਜ਼ਨਵੀ ਨੂੰ ਹਮਲੇ ਦੀ ਪ੍ਰੇਰਣਾ ਕਿਸ ਤੋਂ ਮਿਲੀ ਸੀ? ਗਜ਼ਨਵੀ ਨੂੰ ਹਮਲੇ ਦੀ ਪ੍ਰੇਰਣਾ ਕਿਹਨਾਂ ਤੋਂ ਮਿਲੀ ਸੀ? ਇਸਮਾਇਲ, ਖਲੀਫਾ ਕਾਦਰ ਬਿੱਲਾ, ਮੁਹੰਮਦ ਗੌਰੀ, ਸੁਬਕਤਗੀਨ। ਸੋ ਮੁਹੰਮਦ ਗਜ਼ਨਵੀ ਨੂੰ ਹਮਲੇ ਕਰਨ ਦੀ ਪ੍ਰੇਰਣਾ ਮਿਲੀ ਸੀ ਖਲੀਫਾ ਤੋਂ। ਖਲੀਫਾ ਤੁਹਾਡਾ ਬਿਲਕੁਲ ਰਾਈਟ ਹੈ ਜੀ, ਖਲੀਫਾ ਤੋਂ ਮਿਲੀ ਸੀ ਪ੍ਰੇਰਣਾ। ਮੁਹੰਮਦ ਗੌਰੀ ਦਾ ਕਤਲ ਕਿਹਨਾਂ ਨੇ ਕੀਤਾ ਸੀ? ਮੁਹੰਮਦ ਗੌਰੀ ਦਾ ਕਤਲ ਕਿਹਨਾਂ ਨੇ ਕੀਤਾ ਸੀ? ਕਿਰਪਾ ਕਰਕੇ ਰਿਪਲਾਈ ਕਰ ਦਿਓ ਜੀ। ਮੁਹੰਮਦ ਗੌਰੀ ਦਾ ਕਤਲ ਕਿਹਨਾਂ ਨੇ ਕੀਤਾ ਸੀ? ਖੋਖਰਾਂ ਨੇ। ਖੋਖਰਾਂ ਨੇ ਕਤਲ ਕੀਤਾ ਸੀ। ਮੁਹੰਮਦ ਗੌਰੀ ਨੇ ਮੁਲਤਾਨ ਤੇ ਹਮਲਾ ਕਦੋਂ ਕੀਤਾ ਸੀ? ਮੁਹੰਮਦ ਗੌਰੀ ਨੇ ਮੁਲਤਾਨ ਤੇ ਹਮਲਾ ਕਦੋਂ ਕੀਤਾ ਸੀ? ਸੋ ਜਿਹੜੇ ਵਿਦਿਆਰਥੀ ਆਫਲਾਈਨ ਬੈਚ ਲੈਣਾ ਚਾਹੁੰਦੇ ਆ ਜੀ, ਆਫਲਾਈਨ ਬੈਚ ਅਸੀਂ ਨੇ ਸਟਾਰਟ ਕਰ ਦਿੱਤੇ ਆ। ਤੁਸੀਂ ਮਾਸਟਰ ਕਾਡਰ ਸਮਾਜਿਕ ਸਿੱਖਿਆ ਔਰ ਲੈਕਚਰਰ ਹਿਸਟਰੀ ਪੋਲੀਟੀਕਲ ਦੇ ਜਿਹੜੇ ਆਫਲਾਈਨ ਬੈਚ ਆ, ਉਹ ਪ੍ਰਾਪਤ ਕਰ ਸਕਦੇ ਹੋ। ਆਫਲਾਈਨ ਬੈਚ ਸਟਾਰਟ ਹੋ ਚੁੱਕੇ ਆ। ਸੋ 1175 ਤੁਹਾਡਾ ਬਿਲਕੁਲ ਰਾਈਟ ਹੈ ਜੀ, 1175 ਤੁਹਾਡਾ ਬਿਲਕੁਲ ਜੀ। ਤੇ ਮੁਹੰਮਦ ਗੌਰੀ ਨੇ ਮੁਲਤਾਨ ਤੇ ਹਮਲਾ ਕਦੋਂ ਕੀਤਾ ਸੀ? ਆਪਣਾ ਸੌਰੀ, ਗੁਜਰਾਤ ਤੇ ਹਮਲਾ ਕਦੋਂ ਕੀਤਾ ਸੀ? ਮੁਹੰਮਦ ਗੌਰੀ ਨੇ ਗੁਜਰਾਤ ਤੇ ਹਮਲਾ ਕਦੋਂ ਕੀਤਾ ਸੀ? ਗੁਜਰਾਤ।
ਮੁਲਤਾਨ 1175 ਹੈ ਜੀ, ਗੁਜਰਾਤ 1178 ਹੈ। ਗੁਜਰਾਤ 1178 ਤੁਹਾਡਾ ਰਾਈਟ ਹੈ ਜੀ। ਚੰਦਾਵਰ ਦਾ ਯੁੱਧ ਕਦੋਂ ਹੋਇਆ ਸੀ? ਚੰਦਾਵਰ ਦਾ ਯੁੱਧ ਕਦੋਂ ਹੋਇਆ ਸੀ? ਚੰਦਾਵਰ ਦਾ ਯੁੱਧ ਹੋਇਆ ਸੀ, ਚੰਦਾਵਰ ਦਾ ਯੁੱਧ ਹੋਇਆ ਸੀ 1194 ਦੇ ਵਿੱਚ। 1194 ਤੁਹਾਡਾ ਬਿਲਕੁਲ ਰਾਈਟ ਹੈ ਜੀ। ਰਜ਼ੀਆ ਸੁਲਤਾਨ ਨੂੰ ਬਠਿੰਡਾ ਦੇ ਕਿਸ ਗਵਰਨਰ ਨੇ ਵਿਦਰੋਹ, ਰਜ਼ੀਆ ਸੁਲਤਾਨ ਨੂੰ ਬਠਿੰਡਾ ਦੇ ਕਿਹੜੇ ਸੂਬੇਦਾਰ ਦੇ ਵਿਦਰੋਹ ਦਾ ਸਾਹਮਣਾ ਕਰਨਾ ਪਿਆ ਸੀ? ਸੋ ਰਿਪਲਾਈ ਕਰਨਾ ਸਾਰਿਆਂ ਨੇ। ਰਜ਼ੀਆ ਸੁਲਤਾਨ ਨੂੰ ਸਾਹਮਣਾ ਕਰਨਾ ਪਿਆ ਸੀ ਅਲਤੂਨੀਆ ਦਾ। ਅਲਤੂਨੀਆ ਤੁਹਾਡਾ ਬਿਲਕੁਲ ਰਾਈਟ ਹੈ ਜੀ। ਬਠਿੰਡਾ ਦਾ ਗਵਰਨਰ ਸੀ ਅਲਤੂਨੀਆ। ਰਜ਼ੀਆ ਸੁਲਤਾਨ ਦਾ ਉੱਤਰਾਧਿਕਾਰੀ ਕੌਣ ਸੀ? ਰਿਪਲਾਈ ਕਰ ਦਿਓ ਜੀ ਕਿ ਰਜ਼ੀਆ ਸੁਲਤਾਨ ਦਾ ਉੱਤਰਾਧਿਕਾਰੀ ਕੌਣ ਸੀ? ਰਜ਼ੀਆ ਸੁਲਤਾਨ ਦਾ ਉੱਤਰਾਧਿਕਾਰੀ ਕੌਣ ਸੀ? ਅੱਜ ਮਾਸਟਰ ਕਾਡਰ ਬੈਚ ਪ੍ਰਾਪਤ ਕਰੋ ਜੀ, ਲੈਕਚਰਰ ਬੈਚ ਬਿਲਕੁਲ ਫ੍ਰੀ ਹੈ। ਬਹਿਰਾਮ ਸ਼ਾਹ, ਬਹਿਰਾਮ ਸ਼ਾਹ ਤੁਹਾਡਾ ਬਿਲਕੁਲ ਰਾਈਟ ਹੈ ਜੀ। ਬਹਿਰਾਮ ਸ਼ਾਹ, ਬਹਿਰਾਮ ਸ਼ਾਹ। ਰਜ਼ੀਆ ਸੁਲਤਾਨ ਦਾ ਕਤਲ ਕਦੋਂ ਕੀਤਾ ਗਿਆ ਸੀ? ਰਜ਼ੀਆ ਸੁਲਤਾਨ ਦਾ ਕਤਲ ਕਦੋਂ ਕੀਤਾ ਗਿਆ ਸੀ? ਰਜ਼ੀਆ ਸੁਲਤਾਨ ਦਾ ਕਤਲ ਕੀਤਾ ਗਿਆ ਸੀ 1240 ਦੇ ਵਿੱਚ, ਕੈਥਲ ਦੇ ਨੇੜੇ, ਹਰਿਆਣਾ ਦੇ ਵਿੱਚ। ਅਮੀਰ ਖੁਸਰੋ ਕਿਹੜੀ ਭਾਸ਼ਾ ਦਾ ਪ੍ਰਸਿੱਧ ਵਿਦਵਾਨ ਸੀ? ਅਮੀਰ ਖੁਸਰੋ ਕਿਹੜੀ ਭਾਸ਼ਾ ਦਾ ਪ੍ਰਸਿੱਧ ਵਿਦਵਾਨ ਸੀ? ਕਿਰਪਾ ਕਰਕੇ ਰਿਪਲਾਈ ਕਰ ਦਿਓ ਸਾਰੇ ਵਿਦਿਆਰਥੀ ਕਿ ਅਮੀਰ ਖੁਸਰੋ ਕਿਹੜੀ ਭਾਸ਼ਾ ਦਾ ਸਭ ਤੋਂ ਪ੍ਰਸਿੱਧ ਵਿਦਵਾਨ ਹੋਇਆ ਹੈ? ਅਮੀਰ ਖੁਸਰੋ ਹੋਇਆ ਜੀ ਆਪਣਾ ਫਾਰਸੀ ਦੇ ਵਿੱਚ। ਫਾਰਸੀ ਤੁਹਾਡਾ ਬਿਲਕੁਲ ਰਾਈਟ ਹੈ ਜੀ। ਫਾਰਸੀ ਤੁਹਾਡਾ ਬਿਲਕੁਲ ਰਾਈਟ ਹੈ ਜੀ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਗਿਆਨ ਮੁਕਾਬਲਾ ਹਿਸਟਰੀ। ਤੁਹਾਡਾ ਸਾਰਿਆਂ ਦਾ ਲਾਈਵ ਕਲਾਸ ਦੇ ਨਾਲ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਸੋ ਵਿਦਿਆਰਥੀ, ਨਵੇਂ ਬੈਚ ਆਪਣੇ ਸਟਾਰਟ ਕਰ ਦਿੱਤੇ ਆ। ਜਿਹੜੇ ਵੀ ਵਿਦਿਆਰਥੀ ਤਿਆਰੀ ਕਰਨਾ ਚਾਹੁੰਦੇ ਆ, ਜਲਦੀ ਨਾਲ ਸੰਪਰਕ ਕਰ ਸਕਦੇ ਹੋ। ਅੱਜ ਜਿਹੜੇ ਵਿਦਿਆਰਥੀ ਮਾਸਟਰ ਕਾਡਰ ਦਾ ਬੈਚ ਪ੍ਰਾਪਤ ਕਰਦੇ ਆ, ਉਹਨਾਂ ਦੇ ਲਈ ਲੈਕਚਰਰ ਦਾ ਬੈਚ ਬਿਲਕੁਲ ਫ੍ਰੀ ਹੋਏਗਾ। ਤੁਸੀਂ ਜਲਦੀ ਦੇ ਨਾਲ ਅੱਜ ਸੰਪਰਕ ਕਰਕੇ ਆਪਣਾ ਬੈਚ ਬੁੱਕ ਕਰਵਾ ਸਕਦੇ ਹੋ। ਤੇ ਜਿਹੜੇ ਵਿਦਿਆਰਥੀ ਅੱਜ ਲੈਕਚਰਰ ਹਿਸਟਰੀ ਜਾਂ ਪੋਲੀਟੀਕਲ ਦਾ ਬੈਚ ਲੈਣਗੇ, ਉਹਨਾਂ ਨੂੰ ਪ੍ਰੈਕਟਿਸ ਬੈਚ ਆ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਏਗਾ। ਤੁਸੀਂ ਅੱਜ ਲੈਕਚਰਰ ਬੈਚ ਪ੍ਰਾਪਤ ਕਰਦੇ ਹੋ, ਤੁਹਾਨੂੰ ਪ੍ਰੈਕਟਿਸ ਬੈਚ ਬਿਲਕੁਲ ਫ੍ਰੀ ਹੋਏਗਾ। ਅਗਰ ਤੁਸੀਂ ਮਾਸਟਰ ਕਾਡਰ ਬੈਚ ਲੈਂਦੇ ਹੋ, ਤੁਹਾਨੂੰ ਲੈਕਚਰਰ ਬੈਚ ਬਿਲਕੁਲ ਫ੍ਰੀ ਹੋਏਗਾ। ਤੁਸੀਂ ਜਲਦੀ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਲਿਖਣ ਦੀ, ਪ੍ਰਿੰਟ ਕਰਵਾਉਣ ਦੀ, ਕੋਈ ਕਿਤਾਬ, ਨੋਟਸ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੋਏਗੀ ਜੀ। ਸਾਰੀ ਜ਼ਿੰਮੇਵਾਰੀ ਸਾਡੀ ਹੋਏਗੀ। ਡੇਲੀ ਟੌਪਿਕ ਹੋਏਗਾ, ਟੈਸਟ ਹੋਏਗਾ, ਕਲਾਸ ਹੋਏਗੀ, ਕਿਤਾਬਾਂ ਦੀ ਘਰ ਤੱਕ ਪਹੁੰਚ ਹੈ। ਸੋ ਜਿਹੜੇ ਵੀ ਵਿਦਿਆਰਥੀ ਤਿਆਰੀ ਕਰਨ ਦੇ ਚਾਹਵਾਨ ਹੈ, ਤੁਸੀਂ ਜਲਦੀ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।